ਹਾਂਜੀ, ਸੋ ਕਣਕਾਂ ਤੁਸੀਂ ਦੇਖਦੇ ਹੋ, ਇਹ ਹੈਗੀ ਆ ਜੀ ਪਾਨ 50 50। ਸੋ ਪਿਛਲੇ ਸਾਲ ਟਰਾਇਲ ਲਈ ਸੀਡ ਦਿੱਤਾ ਸੀ ਤਾਂ 2 ਵਿੱਗੇ ਦਾ। ਸੋ ਚੰਗਾ ਝਾੜ ਹੋਣ ਕਰਕੇ, ਕੁਆਲਿਟੀ ਕਰਕੇ ਤੇ 10 ਏਕੜ ਜ਼ਮੀਨ ਦੇ ਵਿੱਚ ਇਹ ਪਾਨ 50 50 ਲੱਗੀ ਵੀ ਆ। ਕਾਰਨ ਕੀ ਸੀ ਇਹਦਾ? ਸਭ ਤੋਂ ਬੜਾ ਕਾਰਨ ਆ ਇਹਦੀ ਹਾਈਟ, ਜਿਹੜੀ 85 ਤੋਂ ਲੈ ਕੇ 90 ਸੈਂਟੀਮੀਟਰ ਦੇ ਵਿੱਚ ਰਹਿੰਦੀ ਆ, 550 ਵਾਂਗ। ਹਾਈਬ੍ਰਿਡ ਸੀਡ ਆ ਜੀ ਇਹ। ਸੋ ਇਹਦੀ ਬੱਲੀ ਆ ਜਿਹੜੀ, ਮਤਲਬ ਮੱਖੀ ਲਾ ਲਓ, ਉਹਦੇ 'ਚ ਦਾਣੇ 2, 4, 6, 8, 10, 12, 14, 16, 18, 20, 22, 23, 2, 4, 6, 8, 10, 12, 14, 16, 18, 20, 22, 23। ਜਿਹੜੀ ਮਰਜ਼ੀ ਬੱਲੀ ਉਹ ਕਰ ਲਓ ਤੁਸੀਂ। 2, 4, 6, 8, 10, 12, 14, 16, 18, 20, 22, 23, 2, 4, 6, 8, 10, 12, 14, 16, 18, 20, 22, 23। ਸੋ ਬੱਲੀ ਦੇ ਵਿੱਚ ਕਹਿ ਦਿੰਦੇ ਨੇ ਜੀ ਇਹ ਸਿੱਧੀ ਆ, ਸਿੱਧੀ ਵੀ ਕੋਈ ਨਹੀਂ, ਇਹਦੀ ਮੱਖੀਆਂ ਦਾ ਕਰੈਕਟਰ ਆ ਜੀ, ਜ਼ਿਆਦੇ ਮੱਖੀ ਆ। ਸੋ ਜਿਹੜੀ ਆ ਮੱਖੀ ਆ, ਮੱਖੀ ਦੇ ਵਿੱਚ ਦਾਣੇ ਨੇ ਜਿਹੜੇ, ਉਹ ਮੈਟਰ ਕਰਦੇ ਨੇ ਵੀ ਉਹ 'ਚ ਦਾਣੇ ਕਿੰਨੇ ਨੇ। ਤੇ ਹੁਣ ਆ ਤੁਸੀਂ ਦੇਖ ਸਕਦੇ ਹੋ, ਇਹਦੇ 'ਚ 2, 4 ਤੇ 2, 6, 6 ਦਾਣੇ ਇਹਦੀ ਇੱਕ ਮੱਖੀ 'ਚ ਨੇ ਤੇ 23 ਇਹਦੇ ਟੋਟਲ ਮੱਖੀਆਂ ਨੇ ਦੋਨੋਂ ਸਾਈਡ। 10 ਤੱਕ 6 ਦਾਣੇ ਹੋਣਗੇ, ਜਿਹੜੀ ਉਤਲੀਆਂ ਮੱਖੀਆਂ ਨੇ ਆਹ ਨੇ, ਇਹਦੇ 'ਚ 5 ਹੋਣਗੇ ਜੀ। ਸੋ ਜਿਹਦੇ ਕਰਕੇ ਇਹਦਾ ਝਾੜ ਆ ਆਮ ਕਣਕਾਂ ਨਾਲੋਂ ਜ਼ਿਆਦੇ ਆ। ਸੋ ਡਿੱਗਣ ਵਾਲਾ ਤਾਂ ਜਮੀ ਤੁਸੀਂ ਕੋਈ ਡਰ ਭੈ ਨਹੀਂ ਇਹਨੂੰ, ਚਾਹੇ ਪੂਰੀ ਹਨੇਰੀ 'ਚ ਪਾਣੀ ਚਲਾ ਦਿਓ, ਵੀ ਡਿੱਗਣ ਵਾਲਾ ਤਾਂ ਇਹਦਾ ਕੋਈ ਮਕਸਦ ਹੈ ਨਹੀਂ। ਸੋ ਸੁਪਰ ਸੀਡਰ ਦੀ ਇਹ ਬਿਜਾਈ ਕਰੀ ਵੀ ਆ ਤੇ ਟੋਟਲੀ ਇਹਦਾ ਝਾੜ ਪੂਰਾ ਜਿੱਦਣ ਵੱਢਿਆ ਪੂਰਾ ਬਣਾ ਕੇ ਤੁਹਾਨੂੰ ਐਂ ਦੱਸ ਦਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਨੇ ਬੀਜਣੀ ਆ ਤਾਂ ਤੁਸੀਂ ਬੀਜ ਸਕਦੇ ਹੋ। 1300 ਰੁਪਏ ਦੀ ਥੈਲੀ 40 ਕਿਲੋ ਦੀ ਇਹਦੀ ਦਿੱਤੀ ਸੀ ਸੀਡ ਦੀ ਤੇ ਬਾਕੀ ਇਹ ਸੌਰੀ 30 ਕਿਲੋ ਸੀ, 40 ਨਹੀਂ ਸੀ, 30 ਕਿਲੋ ਸੀ। 1300 ਦੀ 30 ਕਿਲੋ ਸੀਡ ਸੀ ਉਹ 'ਚ। ਤੇ ਬਾਕੀ ਤੁਹਾਨੂੰ ਪੂਰਾ ਦੱਸ ਦਾਂਗੇ। ਸੋ ਰੱਖਣ ਦਾ ਨਹੀਂ ਸੀ ਕਿਹਾ ਉਹਨਾਂ ਨੇ ਵੀ ਇਹਨੂੰ ਰੱਖ ਕੇ ਦੂਏ ਸਾਲ ਨਾ ਬੀਜਿਓ, ਇਹਦਾ ਝਾੜ ਆ ਜਿਹੜਾ ਉਹ ਨਹੀਂ ਦੇਣਾ ਕਿਉਂਕਿ ਹਾਈਬ੍ਰਿਡ ਆ। ਸੋ ਇਸੇ ਕਰਕੇ ਥੈਲੀਆਂ ਨਵੀਆਂ ਲੈ ਕੇ ਬੀਜੀਆਂ ਨੇ। ਤੇ ਬਾਕੀ ਸਪਰੇਅ ਆ ਜਿਹੜੀ ਸੁਪਰ ਸੀਡਰ ਬੀਜਣ ਸਾਰ ਅਵਕੀਰਾ ਇਹਦੇ ਤੇ ਹੋਈ ਵੀ ਤੀ, ਗੁੱਲੀ ਡੰਡੇ ਦਾ ਵੀ ਕੋਈ ਦਿੱਕਤ ਨਹੀਂ ਹੈਗੀ, ਖੰਡੀ ਥੋੜੀ ਜ਼ਰੂਰ ਹੋਏਗੀ ਇੱਥੇ, ਹੋਰ ਕੋਈ ਉਹ ਨਹੀਂ। ਸੋ ਬੂਝਾ ਟਿਲਰਿੰਗ ਵਗੈਰਾ ਵੀ ਇਹਦੀ ਵਧੀਆ ਹੈ। ਮਸ਼ੀਨ ਨਾਲ ਬੀਜੀ ਹੋਣ ਕਰਕੇ ਬਾਹਲਾ ਉਹ ਨਹੀਂ ਹੁੰਦਾ ਕਿਉਂਕਿ ਦਾਣਾ ਨੇੜੇ ਪਿਆ ਵਾ। 7 7, 8 8, 10 10 ਡੱਕੇ ਜਣੀ ਹੈਗੇ ਨੇ, ਜੇ ਕੋਈ ਦਾਣਾ ਦੂਰ ਡਿੱਗਿਆ ਵਾ ਉਹਦੇ ਤੋਂ ਜ਼ਿਆਦਾ ਬੂਝੇ ਦਾ ਪਤਾ ਲੱਗਦਾ ਜਦੋਂ ਇੱਕ ਦਾਣਾ ਥੱਲੇ ਡਿੱਗਿਆ ਹੋਵੇ। ਸੋ ਮਸ਼ੀਨ 'ਚ ਇੰਨਾ ਨਹੀਂ ਪਤਾ ਲੱਗਦਾ ਹੈਗਾ ਤੇ ਵਧੀਆ ਰਹੂਗੀ।